ਹੂੰ।
ਬੰਦਾ ਬਾਰਾਂ ਦਸ ਵਜੇ, ਚਾਰ ਤਿੰਨ ਕੁ ਵਜੇ ਆਇਆ।
ਹੂੰ।
ਗੱਲਬਾਤ ਕਰਦਿਆਂ ਕਹਿੰਦਾ ਬਾਬੇ ਰੁੜਕੇ ਵਾਲਿਆਂ ਨੇ ਸੱਦਿਆ, ਸਾਡੇ ਆਏ ਹੋਏ ਨੇ ਉਹ।
ਹੂੰ। ਹੂੰ।
ਚੱਲ ਜੀ, ਫੇਰ ਇੱਥੋਂ ਇਹ ਹੈਗੀ ਤੀਹ ਸਾਲਾਂ ਦੀ ਗੱਲ।
ਹੂੰ।
ਫੇਰ ਇੱਥੋਂ ਕਾਰ ਕਰਾਈ ਉੱਥੇ ਦੀ ਬੋਹੇ ਦੀ।
ਹੂੰ। ਹੂੰ।
ਫੇਰ ਉੱਥੇ ਰਾਤ ਨੂੰ ਅੱਠ ਨੌ ਨੌ ਕੁ ਵਜੇ ਨੂੰ ਅਸੀਂ ਗਏ।
ਠੀਕ ਆ।
ਜਾ ਕੇ ਫਿਰ ਬਾਬਾ ਬੈਠਾ ਸੀ, ਉਹਨਾਂ ਦੇ ਸੀਗੀ ਜਿ- ਜਿਨ੍ਹਾਂ ਦੇ ਘਰੇ ਸੀ ਸਾਂ ਦਸ ਵੀਹ ਕੁ ਬੰਦੇ।
ਠੀਕ ਆ।
ਕਹਿੰਦਾ ਸੁਣਾਓ ਭਾਈ ਗਾਉਣ ਗਾਉਣ।
ਹੂੰ।
ਚੱਲ ਚਾਰ ਕੁ ਰੰਗ ਬਾਬੇ ਨੇ ਸੁਣੇ।
ਹੂੰ।
ਕਹਿੰਦਾ ਆਪਦੀ ਭਾਈ ਘੀ ਘੂ ਲੈ ਲਓ, ਆਪਦੀ ਦਾਲ ਦੂਲ ਬਣਾ ਲਓ, ਰੋਟੀ ਖਾ ਲਓ, ਪੈ ਜਾਓ, ਕੱਲ੍ਹ ਨੂੰ ਖਾੜਾ।
ਹੂੰ।
ਐਂ
ਠੀਕ ਆ।
ਉੱਥੇ ਵੀ ਬਹੁਤ ਗਾਇਆ ਬਾਬਾ।
ਅੱਖ ਪਤਾ ਲੱਗਾ ਸੀ ਬਹਿ ਗਈ ਸੀ, ਕੀ ਗੱਲ ਹੋਈ?
ਬੈਠੀ ਨਹੀਂ, ਬੰਦਾ ਪਛਾਣ ਚ ਨਹੀਂ ਆਉਂਦਾ, ਤਾਂ ਹੀ ਤਾਂ ਪੁੱਛਿਆ ਵੀ ਕੌਣ ਆ।
ਹਾਂ। ਨਹੀਂ ਠੀਕ ਆ, ਮੈਨੂੰ ਪਤਾ ਲੱਗਾ ਸੀ, ਗੁਰਤੇਜ ਕੋਲੋਂ ਲੱਗਾ ਸੀ ਪਤਾ।
ਹਾਂ ਇਹ ਹਾਂ, ਗੁਰਤੇਜ ਦਾ ਫੋਨ ਵੀ ਆਇਆ ਸੀ ਪਰਸੋਂ, ਅੱਜ ਚੂੜੂ ਦਾ ਵੀ ਆਇਆ ਸੀ।
ਅੱਛਾ। ਚੂੜੂ ਉਦਾਸ ਹੋਇਆ ਆ ਹੁਣ, ਕਹਿੰਦਾ ਬਹੁਤ ਦਿਨ ਹੋ ਗਏ ਘਰੇ ਬੈਠੇ।
ਹਾਂ, ਹੁਣ ਕਹਿੰਦਾ ਸੀ ਆਉਂਗਾ ਨਾ, ਮ- ਬੈਠਾ ਤੂੰ ਦੀ ਨਾ, ਉਹ ਨਹੀਂ ਪਤਾ ਲੱਗਦਾ ਵੀ ਬੰਦਾ ਕੌਣ ਹੈ ਕਿਹੜਾ ਨਹੀਂ।
ਹੁਣ ਜਮਾ ਨਹੀਂ ਦੀਦਾ। ਹਾਂ। ਠੀਕ ਹੈ।
ਇਹ ਅਟੈਕ ਹੋ ਕੇ ਪੜਦੇ ਉੱਧੜ ਗਏ ਤੇ ਇਲਾਜ ਬਹੁਤ ਕਰਾਇਆ ਸੀ।
ਠੀਕ ਆ। ਹਾਂ।
ਜਿੱਥੇ ਪਹਿਲਾਂ ਇੱਕ ਆ ਡਾਕਟਰ ਹੈ ਇੱਥੇ ਪਟਿਆਲੇ, ਬਹੁਤ ਚੰਗਾ, ਉਹਨੇ ਇਹਦਾ ਆਪਰੇਸ਼ਨ ਕਰਿਆ ਅੱਖ ਦਾ, ਪਰਦਾ ਜੋੜਿਆ, ਲੈਂਸ ਪਾਇਆ, ਬਣੀ ਨਹੀਂ ਗੱਲ ਇਹਦੀ, ਜਮਾਂ ਹੀ ਨਹੀਂ ਨਿਗਾਹ ਵਾ ਇਹਦੀ ਇਹਦੀ।
ਹਾਂ। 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 ਹਾਂ।
ਫਿਰ ਅੰਮ੍ਰਿਤਸਰ ਵੀ ਦਿਖਾ ਕੇ ਆਏ।
ਹਾਂ।
ਫਿਰ ਕਿਸੇ ਨੇ ਦੱਸਿਆ ਇੱਧਰ ਰਾਜਸਥਾਨ 'ਚ ਆ ਲੋਕਡਾਊਨ ਤੋਂ ਪਹਿਲਾਂ ਫਿਰ ਗਏ ਤੇ ਗੁਰੂਸਰ ਮੁੱਡੀਆਂ, ਸਰਸੇ ਵਾਲੇ ਦਾ ਪਿੰਡ ਬਾਬੇ ਦਾ, ਉਹ ਉਹ ਉੱਥੇ ਰਾਜਪਾਲ ਡਾਕਟਰ ਹੈ, ਬਹੁਤ ਸਿਆਣਾ, ਉਹਨੇ ਵੀ ਜਵਾਬ ਦਿੱਤਾ ਐਂ ਸੀਗਾ।
ਹਾਂ। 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 ਠੀਕ ਹੈ। ਹਾਂ। ਹਾਂ। ਇੱਕ ਆ ਜੋੜੀ ਵਾਲਾ ਸ਼ੋਰ ਆ, ਇਹਨਾਂ ਨੇ ਤਿਆਰ ਕਰਿਆ ਵਾ, ਇਹ ਵੀ ਕਹਿੰਦਾ ਮੈਂ ਬਾਬੇ ਨੂੰ ਮਿਲਣਾ, ਪਰੇ ਬੈਠਾ।
ਕਿੱਥੇ ਦਾ ਇਹ?
ਇਹ ਇਹ ਮਲਕੀਤ ਦਾ ਪੋਤਾ, ਇੱਕ ਮਲਕੀਤ ਜੋੜੀ ਵਜਾਉਂਦਾ ਕੋਈ। ਕਿੱਥੇ ਦਾ ਬਾਈ? ਛਪਾਰ ਦਾ ਹੀ।
ਅੱਛਾ, ਉਹ ਜਿਹੜਾ ਬਣਾਉਂਦਾ ਜੋੜੀਆਂ
ਹਾਂ, ਬਣਾਉਂਦਾ ਵੀ ਉਹਦਾ ਪੋਤਾ ਇਹ।
ਸਾਹ ਸੂਹ ਉਲਟਾਉਣਾ ਤੂੰ।
ਅਲਟਾ ਦਿੰਦਾ, ਲਿਆ ਜੋੜੀ ਚੱਕ ਕੇ। ਕਹਿੰਦਾ ਬਾਬੇ ਨੂੰ ਮਿਲਾ ਕੇ ਲੈ ਜਾ, ਮੈਂ ਕੋਈ ਨਹੀਂ ਮਿਲਾ ਲੈ ਜਾਂਦੇ।